ਤੇ ਦੂਸਰਾ ਜਿਹੜਾ ਸਮਾਗਮ ਆ, ਬਾਈ ਸੁਖਵਿੰਦਰ ਸਿੰਘ ਦਾ ਲਿਖਿਆ ਹੋਇਆ, ਆਪਣੇ ਇਲਾਕੇ ਦੇ ਵਿੱਚ ਜੋ ਪ੍ਰਚਾਰਕ ਦੇ ਤੌਰ ਤੇ ਪ੍ਰਚਾਰ ਵੀ ਕਰਦੇ ਹਨ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਟਰੱਸਟ ਦੇ ਆਗੂ ਬਣ ਕੇ ਸੇਵਾ ਕਮਾ ਰਹੇ ਸੇਵਾ, ਉਸ ਸੇਵਾ ਦੇ ਵਿੱਚ ਰੰਗਰੇਟੇ ਸਿੰਘਾਂ ਦਾ ਸਾਰਿਆਂ ਦਾ ਹੀ ਯੋਗਦਾਨ ਬਣਦਾ, ਸੁਖਵਿੰਦਰ ਸਿੰਘ ਦਾ ਨਹੀਂ। ਜਿੰਨੀਆਂ ਸਿੱਖ ਸੰਗਤਾਂ ਜਿੱਥੇ ਤੱਕ ਆਵਾਜ਼ ਪਹੁੰਚਦੀ ਹੈ, ਭਗਤਾ ਭਾਈ ਕੇ ਸਿੱਖ ਸੰਗਤਾਂ ਆਪਣੇ ਗੁਰੂ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੀਸ ਭੇਟ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਦਿਵਸ ਆ ਰਿਹਾ, ਉਹ ਬੜੀ ਧੂਮ ਤੇ ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਹਦੇ ਬਾਰੇ ਵਿਚਾਰਾਂ ਕਰਨ ਵਾਸਤੇ ਅੱਜ ਦੀ ਜਿਹੜੀ ਮੀਟਿੰਗ ਹੈ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਹੋ ਰਹੀ ਹੈ ਤੇ ਗੁਰੂ ਦੀਆਂ ਸਿੱਖ ਸੰਗਤਾਂ ਵੱਧ ਤੋਂ ਵੱਧ ਪੰਥਕ ਸੇਵਾ ਚੱਲੀ, ਉਹਦਾ ਵੀ ਕੁਝ ਨਾ ਕੁਝ ਯੋਗਦਾਨ ਤੁਹਾਡੇ ਸਾਹਮਣੇ ਪਾਇਆ ਜਾਵੇਗਾ। ਆਓ ਸਰਵਣ ਕਰੀਏ, ਗੁਰੂ ਦੀਆਂ ਸਿੱਖ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰੋ ਭਾਈ।
ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ। ਵਡਿਆਈ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾਉ ਨਾ ਜਾਣੇ ਮੇਰਾ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਜੀਓ ਮਹਾਰਾਜ। ਬੋਲਣਾ ਜੀ ਸਤਿਨਾਮ, ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਰਹਿਣਾ ਹੈ ਆਜ਼ਾਦ ਅਸਾਂ, ਰਹਿਣਾ ਹੈ ਆਜ਼ਾਦ ਅਸਾਂ, ਡਰਨਾ ਨੀ ਕਿਸੇ ਕੋਲੋਂ।
ਹੋ ਰਹਿਣਾ ਹੈ ਆਜ਼ਾਦ ਅਸਾਂ, ਰਹਿਣਾ ਹੈ ਆਜ਼ਾਦ ਅਸਾਂ, ਡਰਨਾ ਨੀ ਕਿਸੇ ਕੋਲੋਂ।
ਸੰਗਲ ਗੁਲਾਮੀ ਵਾਲਾ ਬਈ, ਸੰਗਲ ਗੁਲਾਮੀ ਵਾਲਾ ਤੋੜਿਆ ਸ਼ਹੀਦਾਂ ਨੇ।
ਸੰਗਲ ਗੁਲਾਮੀ ਵਾਲਾ, ਸੰਗਲ ਗੁਲਾਮੀ ਵਾਲਾ, ਤੋੜਿਆ ਸ਼ਹੀਦਾਂ ਨੇ।
ਦਿੱਲੀ ਤੇ ਲਾਹੌਰ ਵਿੱਚ ਬਈ, ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ।
ਉਹ ਦਿੱਲੀ ਤੇ ਲਾਹੌਰ ਵਿੱਚ, ਫੇਰ ਚਮਕੌਰ ਵਿੱਚ, ਹਾਂ।
ਮੌਤ ਨਾਲ ਸਿੱਧਾ ਨਾਤਾ, ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ। ਮੌਤ ਨਾਲ ਸਿੱਧਾ ਨਾਤਾ ਜੋੜਿਆ ਸ਼ਹੀਦਾਂ ਨੇ।
ਉਹ ਖੋਪਰ ਉਤਾਰ ਦਿੱਤੇ, ਦੇਗਾਂ ਵਿੱਚ ਘਾੜ ਦਿੱਤੇ, ਹਾਂ।
ਖੋਪੜੀ ਉਤਾਰ ਦਿੱਤੇ, ਦੇਗਾਂ ਵਿੱਚ ਘਾੜ ਦਿੱਤੇ।
ਉਹ ਤਾਈਓਂ ਬੇੜਾ
ਜ਼ਾਲਮਾਂ ਦਾ, ਤਾਈਓਂ ਬੇੜਾ ਜ਼ਾਲਮਾਂ ਦਾ ਖੋਰਿਆ ਸ਼ਹੀਦਾਂ ਨੇ। ਤਾਈਓਂ ਬੇੜਾ ਜ਼ਾਲਮਾਂ ਦਾ ਖੋਰਿਆ ਸ਼ਹੀਦਾਂ ਨੇ।
ਰੋਮ ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ੀ ਉੱਤੋਂ ਵਾਰ ਦਿੱਤੇ, ਹਾਂ।
ਰੋਮ ਰੋਮ ਨਾਜ਼ੁਕ ਦੀ, ਰੋਮ ਰੋਮ ਨਾਜ਼ੁਕ ਦੀ, ਦੇਸ਼ੀ ਉੱਤੋਂ ਵਾਰ ਦਿੱਤਾ।
ਭਲਾ ਸਰਬੱਤ
ਵਾਲਾ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਭਲਾ ਸਰਬੱਤ ਵਾਲਾ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਜਿੱਥੇ ਰੱਤ ਸ਼ਹੀਦਾਂ ਦੀ ਡੁੱਲ੍ਹ ਜਾਂਦੀ, ਪੂਜਣ ਯੋਗ ਉਹ ਸੰਗ ਤੇ ਥਾਂ ਹੁੰਦੀ। ਜਿਉਂਦੇ ਮਰੇ ਨੂੰ ਸਾਂਭਦੀ ਧਰਤ ਮਾਤਾ, ਇਹਦੀ ਕਿਸੇ ਦੇ ਲਈ ਨਹੀਂ ਨਾਂਹ ਹੁੰਦੀ। ਸੂਰਵੀਰ ਨੂੰ ਜਿਹੜੀ ਜਨਮ ਦਿੰਦੀ ਮਾਤਾ, ਠੰਡੀ ਉਹ ਬੋਹੜ ਦੀ ਛਾਂ ਹੁੰਦੀ। ਗਊ ਗਰੀਬ ਦੇ ਲੇਖੇ ਵਿੱਚ ਲੱਗ ਜਾਵੇ ਤੇ ਭੱਟੀ ਜ਼ਿੰਦਗੀ ਸਫਲ ਵੀ ਤਾਂ ਹੁੰਦੀ, ਭੱਟੀ ਜ਼ਿੰਦਗੀ ਸਫਲ ਵੀ ਤਾਂ ਹੁੰਦੀ। ਜ਼ਿੰਦਗੀ ਸਫਲ ਕਰਨ ਵਾਲੇ ਜਗ ਮੇ ਉੱਤਮ ਕਾਢੀਐ ਵਿਰਲੇ ਕੇਈ, ਕਿ ਪੁੱਛੋ ਗੁਰੂ ਗ੍ਰੰਥ ਸਾਹਿਬ ਮਹਾਰਾਜ, 11ਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਇਹ ਸਾਹਿਬ ਕਹਿੰਦੇ ਨੇ, ਇੱਥੇ ਸੰਸਾਰ ਦੇ ਵਿੱਚ ਵਿਰਲੇ ਵਿਰਲੇ ਹੁੰਦੇ ਆ, ਜਿਹੜੇ ਆਪਣੇ ਆਪ ਨੂੰ ਭੁੱਲ ਜਾਂਦੇ ਆ ਤੇ ਦੁਨੀਆ ਨੂੰ ਯਾਦ ਕਰਦੇ ਆ, ਯਾਦ ਰੱਖਦੇ ਆ ਦੁਨੀਆ ਨੂੰ, ਦੁਨੀਆ ਦੀਆਂ ਔਕੜਾਂ, ਮੁਸੀਬਤਾਂ, ਦੁੱਖਾਂ ਨੂੰ ਯਾਦ ਰੱਖਦੇ ਆ। ਤੇ ਆਓ ਮੈਂ ਉਹਨਾਂ ਨੂੰ ਯਾਦ ਰੱਖਣ ਵਾਲੇ ਤੇ ਆਪਣਾ ਬਲੀਦਾਨ ਦੇਣ ਵਾਲੇ ਧੰਨ ਗੁਰੂ ਤੇਗ ਬਹਾਦਰ ਤੇ ਉਹਨਾਂ ਦੇ ਜਿਹੜੇ ਸਿੱਖ ਬਣੇ, ਉਹਨਾਂ ਦਾ ਨਾਮ ਲਵਾਂਗੇ। ਉਹਨਾਂ ਦੇ ਵਿੱਚੋਂ ਇੱਕ ਆਪਣਾ ਪਰਿਵਾਰ ਭੇਟ ਕਰਨ ਵਾਲਾ, ਉਹਨਾਂ ਦੇ ਵੱਡ ਵਡੇਰਿਆਂ ਦੀ ਸੇਵਾ, ਜਿਹੜਾ ਕਿ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਤਿੰਨਾਂ ਅੱਖਰਾਂ ਦਾ ਨਹੀਂ। ਉਦੋਂ ਪਹਿਲਾਂ ਜਿਹੜਾ ਇਹਨਾਂ ਦਾ ਨਾਮ ਹੈ ਭਾਈ ਜੇਤਾ ਜੀ। ਇਹਨਾਂ ਦੇ ਵੱਡ ਵਡੇਰਿਆਂ ਦਾ ਨਾਮ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਚੱਲਦੇ ਤੇ ਉਦੋਂ ਪਹਿਲਾਂ ਦੇ ਪਿੱਛੇ ਨੂੰ ਜਾ ਕੇ ਇਤਿਹਾਸ ਪੜ੍ਹੀਏ ਤੇ ਪਿਆਰਿਓ, ਇਹਨਾਂ ਦੇ ਵੱਡ ਵਡੇਰਿਆਂ ਦੀ ਮਹਾਨ ਸੇਵਾ, ਪਿੱਛੇ ਨੂੰ ਜਿੱਥੋਂ ਤੋਂ ਇਤਿਹਾਸ ਆਰੰਭ ਹੋਏ ਹੁੰਦੇ ਆ ਸਾਡੇ, ਉੱਥੋਂ ਤੋਂ ਚੱਲਦੀਆਂ ਕਥਾ ਕਹਾਣੀਆਂ ਰੰਘਰੇਟੇ ਗੁਰ ਕੇ ਬੇਟਿਆਂ ਦੀਆਂ। ਇੱਥੇ ਤੇਗ ਬਹਾਦਰ ਮਹਾਰਾਜ ਨੇ ਛਾਤੀ ਨਾਲ, ਧੰਨ ਗੁਰੂ ਤੇਗ ਬਹਾਦਰ ਦੇ ਪੁੱਤਰ ਨੇ ਕੱਲਾ ਇੱਥੇ ਨਹੀਂ ਰੰਗਰੇਟਾ ਗੁਰ ਦਾ ਬੇਟਾ ਕਿਹਾ, ਛਾਤੀ ਨਾਲ ਲਾਇਆ। ਇੱਥੋਂ ਕੁਝ ਨਹੀਂ ਗੱਲ ਚੱਲੀ, ਉਦੋਂ ਪਿੱਛੇ ਤੋਂ ਲਈਏ। ਇੱਥੇ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਦੀ ਤੋਂ ਲੈ ਲਈਏ। ਗੁਰੂ ਨਾਨਕ।